ਬਾਈ ਮੇਰੀ ਘਰ ਵਾਲੇ ਨੇ ਭੇਜਿਆ, ਉਹਨੇ ਕਿਤੇ ਮਿਲਿਆ ਮੈਨੂੰ, ਕਹਿੰਦੀ ਜਦੋਂ ਜੇਲ੍ਹ ਚੋਂ ਆ ਗਿਆ ਮੈਨੂੰ ਮਿਲਿਆ ਕੇ ਲਈ, ਮੈਨੂੰ ਇੱਕ ਮੁੰਡਾ ਜੱਗੋ ਖੱਟਿਆ, ਮੈਨੂੰ ਮੁੰਡੇ ਸੌ।
ਤੁਹਾਡੇ ਪਰਿਵਾਰ ਵਾਲੇ ਕਹਿੰਦੇ?
ਮੇਰੀ ਘਰ ਵਾਲੀ ਖੁਦ ਮੈਨੂੰ ਉਸੇ ਨਹੀਂ ਭੇਜਿਆ, ਕਹਿੰਦੀ ਜਿਹੜਾ ਸੋਨਾ ਮੈਨੂੰ ਪਾਇਆ ਦਸ ਪੰਦਰਾਂ ਤੋਲੇ, ਕਹਿੰਦੀ ਜੇ ਭਾਨੇ ਚ ਚੋਰੀ ਨਾ ਲੈਂਦੇ ਆ, ਕਹਿੰਦੀ ਤੂੰ ਕਹਿ ਕੇ ਆਈ, ਕਹਿੰਦੀ ਵੀਹ ਤੋਲੇ ਮੈਂ ਆਪਦੇ ਕੋਲੋਂ ਦਊਂਗੀ। ਮੇਰੀ ਘਰ ਵਾਲੀ ਸਪੈਸ਼ਲ ਤੋਂ ਮੈਨੂੰ ਮੁੰਡੇ ਸੌ। ਉਹ ਚੈਨੀ ਚੋਰ ਕਹਿੰਦੇ ਆ, ਦਸ ਦਸ ਲੱਖ ਦੀ ਹੋਊਗੀ, ਪੰਦਰਾਂ ਦੀ ਹੋਊਗੀ, ਜੇ ਕਰੋੜਾਂ ਰੁਪਇਆ ਦਵਾਤਾ ਵੀਹ ਤੋਲੇ ਮੈਂ ਦਿੰਨਾ, ਵੀਹ ਤੋਲੇ ਮੈਂ ਤਾਂ ਘਰੋਂ ਦਿੰਨਾ, ਤਾਜੋ ਪਿੰਡਾ ਪੜਦਾ ਮੁੰਡਾ, ਵੀਹ ਤੋਲੇ ਮੈਂ ਦਿੰਨਾ ਸਾਡੇ ਘਰੋਂ। ਜੇ ਕਹਿੰਦਾ ਚੰਨੀ ਚੋਰ ਆ, ਕੱਲ ਨੂੰ ਕਹਿਣਗੇ ਮੇਰਾ ਮੋਟਰਸਾਈਕਲ, ਮੈਂ ਮੋਟਰਸਾਈਕਲ ਚੋਰ ਆ।
ਜਿਹੜੇ ਭਾਨਾ ਸਿੱਧੂ ਤੇ ਤਿੰਨ ਪਰਚੇ ਪਿਛਲੇ ਦੋਵਾਂ ਮਹੀਨਿਆਂ 'ਚ ਹੋਏ ਆ, ਤੁਹਾਨੂੰ ਲੱਗਦਾ ਗਲਤ ਹੋਇਆ?
ਲੈ ਇਹ ਪਰਚੇ ਤਾਂ ਮੈਂ ਮੈਨੂੰ ਫੜ ਕੇ ਇੱਥੇ ਕਰਦੇ, ਤੂੰ ਬੋਲੀ ਜਾਂਦਾ ਸੀ ਉੱਥੇ, ਤੇਰੇ ਮੇਰੇ ਤੇ ਪਰਚਾ ਕਰ ਦੇਣਗੇ।
ਅੱਜ ਕੱਲ ਜਿਹੜਾ ਬੋਲਦਾ ਪਰਚਾ ਹੁੰਦਾ।
ਉਹ ਪਰ ਉਹ ਤਾਂ ਪਤਾ ਹੀ ਆ, ਤੂੰ ਐਂ ਦੱਸ ਕਿਹੜੇ ਤੇ ਨਹੀਂ ਹੋਇਆ। ਬਾਦਲ ਨੂੰ ਅਗਲਾ ਭਾਬੋ ਭਾਬੀ ਕਹਿੰਦਾ ਸੀ ਹਰਸਿਮਰਤ ਕੌਰ, ਜਾਂ ਕੈਪਟਨ ਦੀ ਘਰ ਵੀ ਆਸ਼ਕ ਕਹਿੰਦਾ ਸੀ, ਉਹਨਾਂ ਦਾ ਪਤਾ ਪਤਾ ਸੀ ਵੀ ਕੀੜੇ ਮਕੌੜੇ ਭੌਂਕੀ ਜਾਂਦੇ ਆ, ਇਹ ਕੀੜੇ ਮਕੌੜੇ 'ਚ ਉੱਠਿਆ ਹੋਇਆ, ਇਹਨੂੰ ਪਤਾ ਫਲਾਨਾ ਕੀੜਾ ਐ ਬੋਲੂ, ਫਲਾਨਾ ਐ ਬੋਲੂ, ਉਹਨੂੰ ਹੀ ਦੱਬ ਲੈਂਦਾ, ਐ ਦੱਬੇ ਜਾਂਦੇ ਕਿ ਉਹ ਕੀੜਿਆਂ ਦਾ ਇਕੱਠ ਹੋ ਜਾਏ। ਤੈਨੂੰ ਪਤਾ ਕਿੱਥੇ ਦਾਣਾ ਦਾਣਾ ਵੀ ਚੱਕ ਕੇ ਲਿਆਉਂਦੇ ਆ।
ਸਰਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਤੇ ਸਰਦਾਰਾਂ ਨੂੰ ਚੋਰ ਦਾ ਕਿਰਦਾਰ ਬਣਾ ਕੇ ਪੇਸ਼ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਉਹ ਸੋਚਦੇ ਆ, ਅਰੇ ਭਾਨਾ ਸਿੱਧੂ ਯਾਰ, ਇਹ ਇਹ ਚੈਨੀ ਵੀ ਚਲਾ ਲਈ ਸਰਦਾਰ ਨੇ।
ਆ ਇੱਧਰ ਲੰਘਦਾ bhagwant mann, ਦਸ ਕਿਲੋਮੀਟਰ ਪਰੇ ਖੜਾ ਹੁੰਦਾ, ਅੱਗੇ ਨੇੜੇ ਤਾਂ ਬਾਈ ਜਾਂਦੀ ਸੀ, ਕੈਪਟਨ ਵਰਗੇ ਦੇਖ ਤਾਂ ਲੈਂਦੇ ਸੀ।
ਹੁਣ ਨੇੜੇ ਨਹੀਂ ਲੰਘਦੇ।
ਉਹ ਜਹਾਜ਼ ਹੀ ਲੰਘ ਜਾਂਦਾ ਹੁਣ ਤਾਂ, ਜਹਾਜ਼ ਤੇ ਜਹਾਜ਼ ਕਿਹਦਾ? ਪੰਜਾਬ ਦਾ। ਕੇਜਰੀਵਾਲ ਝੂਟੇ ਲੈਂਦਾ ਪੰਜਾਬ ਦੇ ਹੱਥ ਤੇ।
ਪਿੰਡ ਕੋਟਦੁੰਨਾ 'ਚ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਨੇ ਕਿ ਭਾਨਾ ਸਿੱਧੂ ਦੇ ਨਾਲ ਕੀ ਕੁਝ ਹੋ ਰਿਹਾ, ਕਿਉਂ ਹੋ ਰਿਹਾ, ਇਹ ਕੀ ਸਮਝਦੇ ਆ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਜਿਹੜੇ ਨੁਮਾਇੰਦੇ ਨੇ ਪਹੁੰਚੇ ਨੇ। ਤੁਸੀਂ ਕਿਹੜੇ ਪਿੰਡੋਂ ਆਏ ਹੋ ਜੀ?
ਪਿੰਡ ਡੋੜਾ ਜੀ, ਬਾਜੇਖਾਨੇ ਕੋਲੇ।
ਹੂੰ ਤਾਂ ਸਿੱਧੂਪੁਰ ਜਥੇਬੰਦੀ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਹੈ ਕਿ ਜਿੱਥੇ ਜਿੱਥੇ ਧੱਕਾ ਹੋਏਗਾ ਅਸੀਂ ਖੜਾਂਗੇ।
ਖੜਾਂਗੇ
ਤਾਂ ਭਾਨਾ ਸਿੱਧੂ ਦੇ ਹੱਕ ਵਿੱਚ ਤੁਹਾਨੂੰ ਕਿਉਂ ਲੱਗਿਆ ਕਿ ਆਉਣਾ ਚਾਹੀਦਾ?
ਸਾਨੂੰ ਲੱਗਿਆ ਜੀ ਇਹ ਸੱਚ ਤੇ ਭਾਨਾ ਲੜ ਰਿਹਾ। ਬਹੁਤ ਗਰੀਬ ਘਰਾਂ ਦੇ ਜਿਨ੍ਹਾਂ ਕੋਲ ਥੋੜੀ ਜ਼ਮੀਨ ਸੀ, ਉਹਨਾਂ ਨੇ ਆਪਦੇ ਬੱਚੇ ਬਾਹਰ ਭੇਜਣ ਦੀ ਖਾਤਰ ਜ਼ਮੀਨ ਵੇਚ ਕੇ ਔਰ ਬੱਚਿਆਂ ਨੂੰ ਬਾਹਰ ਘੱਲਣ ਵਾਸਤੇ ਆਪਦੀ ਜਾਇਦਾਦ ਸਾਰੀ ਲਾ ਦਿੱਤੀ ਹੈ, ਔਰ ਬੱਚੇ ਬਾਹਰ ਵੀ ਨਹੀਂ ਗਏ ਤੇ ਉਹਨਾਂ ਦੇ ਪੈਸੇ ਵੀ ਨਹੀਂ ਵਾਪਸ, ਉਹ ਉਹਨਾਂ ਦੇ ਪੈਸੇ ਕਢਾ ਰਿਹਾ ਭਾਨਾ, ਉਹਨਾਂ ਗਰੀਬਾਂ ਨੂੰ ਮਦਦ ਦਵਾ ਰਿਹਾ ਜੋ ਪੈਸੇ ਕਢਵਾ ਰਿਹਾ।
ਪਰ ਪੁਲਿਸ ਤਾਂ ਕਹਿੰਦੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਕਿ ਭਾਨਾ ਸਿੱਧੂ ਨਾ ਵਿੱਚੋਂ ਦਸ ਹਜ਼ਾਰ ਪੰਦਰਾਂ ਹਜ਼ਾਰ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਰਦਾ ਤਾਂ ਪਰਚਾ ਹੋਇਆ।
ਇਹ ਤਾਂ ਰੋਜ਼ ਦੀ ਰੋਜ਼ ਕੋਈ ਘੜੀ ਜਾਂਦੇ ਆ ਹੋਰ ਆ ਕੇ ਆਹ ਪਰਚਾ ਪਾਤਾ ਜੀ, ਆਹ ਪਰਚਾ ਪਾਤਾ। ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦਾ ਸਬੂਤ ਨਹੀਂ ਮਿਲਿਆ ਭਾਨੇ ਦੇ ਉਲਟ, ਇੱਕ ਕੋਈ ਸਬੂਤ ਨਹੀਂ ਮਿਲਿਆ। ਉਹ ਜਿਹੜੀ ਬੀਬੀ ਆਂਦੀ ਸੀ ਮੇਰੀ ਦਸ ਹਜ਼ਾਰ ਦੀ ਟੈਨੀ ਲਾ ਲਈ ਹੈ, ਉਹਦੇ ਕੋਈ ਕੋਈ ਲਾਇਸੈਂਸ ਨਹੀਂ, ਕੋਈ ਉਹਦੇ ਕੋਈ ਏਜੰਟ ਨਹੀਂ ਉਹਦਾ। ਵੈਸੇ ਤੇ ਵੈਸੇ ਵੱਧ ਤੋਂ ਵੱਧ ਇਹ ਸਰਕਾਰ ਜਿਹੜੇ ਸੱਚ ਦੀ ਆਵਾਜ਼ ਉਠਾ ਰਹੇ ਆ ਉਹਨਾਂ ਤੇ ਦਬਾਅ ਪਾ ਰਹੀ ਹੈ, ਜਿਵੇਂ ਕਿ lakha sidhana ਹੈ, ਇਹ ਵੀ ਮੇਰਾ ਵੀਰ ਝੋਟੇ ਨੇ, ਅਸੀਂ ਉੱਥੇ ਵੀ ਬਹੁਤ ਹਮਾਇਤ ਦਿੱਤੀ ਮਾਨਸਾ, ਜਿਹੜਾ ਉਹ ਸਾਡੇ ਬੱਚਿਆਂ ਨੂੰ ਚਿੱਟਾ ਵੇਚਣ ਤੇ ਸਰਕਾਰ ਆਪ ਲਾ ਰਹੀ ਸੀ, ਬਹੁਤ ਜਾਨਾਂ ਗਈਆਂ ਮਾਵਾਂ ਦੇ ਪੁੱਤਾਂ ਦੀਆਂ, ਉਹ ਉਹਨਾਂ ਨੂੰ ਰੋਕਦਾ ਸੀ। ਚਿੱਟਾ ਵੇਚਣ ਵਾਲੇ ਨੂੰ ਇਹ ਸਰਕਾਰ ਹਮਾਇਤ ਕਰ ਰਹੀ ਹੈ, ਚਿੱਟਾ ਰੋਕਣ ਵਾਲਿਆਂ ਨੂੰ ਇਹ ਅੰਦਰ ਜੇਲ੍ਹ 'ਚ ਕਰ ਰਹੀ ਹੈ।
ਤੁਸੀਂ ਕਿਹਾ ਕਿ ਜਿੱਥੇ ਜਿੱਥੇ ਸਰਕਾਰ ਧੱਕਾ ਕਰਦੀ ਅਸੀਂ ਜਾਵਾਂਗੇ। ਤੁਸੀਂ ਤੇ ਉਹ ਟੋਲ ਪਲਾਜ਼ੇ ਕੁਝ ਕਿਸਾਨ ਜਥੇਬੰਦੀਆਂ ਨੇ ਬੰਦ ਕੀਤੇ, ਕਹਿੰਦੇ ਇਹ ਕਰਨਗੇ ਉਹਨਾਂ ਤੇ ਵੀ ਪਰਚੇ ਦੇਵਾਂਗੇ।
ਹਾਂ, ਹੁਣ ਪਰਚੇ ਕਰਾਏ ਆ ਜੀ ਅਸੀਂ। ਟੋਲ ਪਲਾਜ਼ਾ ਜੀਦਾ ਨੇੜੇ ਸਾਡੇ ਪਿੰਡ ਹੈ, ਉਹ ਸਾਡੇ ਬਠਿੰਡੇ ਜਾਣ ਦੇ ਵਿੱਚ ਸਾਡੇ ਸਿਰਫ ਦੋ ਸੌ ਦਾ ਤੇਲ ਮੱਚਦਾ, ਉਹ ਦੋ ਸੌ ਤੀਹ ਰੁਪਏ ਜਾਣ ਦੇ ਲੈਂਦੇ ਸੀ, ਦੋ ਸੌ ਤੀਹ ਰੁਪਏ ਆਉਣ ਦੇ। ਇਦੋਂ ਤਾਂ ਬੰਦਾ ਤੁਰ ਕੇ ਹੀ ਜਾਵੜ ਤਾਂ ਬਹੁਤ ਵਧੀਆ ਸੀਗਾ ਗੱਲ। ਉਸ ਨੂੰ ਅਸੀਂ ਵੀਹ ਕਿਲੋਮੀਟਰ ਚਾਰ ਸਵੇਰੇ ਪਿੰਡਾਂ ਦੇ ਪੌਣੇ ਚਾਰ ਮਹੀਨੇ ਬਹਿ ਕੇ ਫ੍ਰੀ ਕਰਾਇਆ ਔਰ ਸਾਰੇ ਪਿੰਡ ਉਹ ਲੋਕ ਬਹੁਤ ਖੁਸ਼ੀ ਮਾਨ ਰਹੇ ਵੀ ਆਹ ਬਹੁਤ ਵਧੀਆ ਹੋਇਆ।
ਜਦੋਂ ਟੋਲ ਪਲਾਜ਼ੇ ਬੰਦ ਕਰਦੇ ਹੋ, ਤੁਹਾਡੇ ਕਿਸਾਨਾਂ ਤੇ ਵੀ ਪਰਚੇ ਪੈਂਦੇ ਆ?
ਹਾਂਜੀ, ਪੈਂਦੇ ਆ, ਪਰਚੇ ਪੈਂਦੇ ਆ। ਵੇਖੋ, ਜਦੋਂ ਅਸੀਂ ਕੋਈ ਵੀ ਵਹੀਕਲ ਲੈਂਦੇ ਆ, ਉਹਦਾ ਟੋਲ ਜਿਹੜਾ ਰੋਡ ਟੈਕਸ ਆ ਪਹਿਲਾਂ ਹੀ ਭਰਦੇ ਆ, ਫਿਰ ਜਦੋਂ ਅਸੀਂ ਸੜਕ ਦੇ ਉੱਤੇ ਚੜ੍ਹਦੇ ਆ ਤਾਂ ਫਿਰ ਸਾਨੂੰ ਇਹ ਟੋਲ ਪਲਾਂਜੇ ਸਾਨੂੰ ਕੋਈ ਪੰਜਾਹ ਕਿਲੋਮੀਟਰ ਤੇ ਉਹ ਆ ਗਿਆ, ਕਿਤੇ ਉਹ ਆ ਗਿਆ, ਸਾਨੂੰ ਸਾਨੂੰ ਲੁੱਟਣ ਤੇ ਇਹ ਸਰਕਾਰ ਹੋਈ ਹੈ।
ਨੌਜਵਾਨ ਮੁੰਡੇ ਬੜੇ ਆਏ ਆ ਜੀ ਵੱਡੀ ਗਿਣਤੀ 'ਚ ਇੱਥੇ, ਕੀ ਕਹਿਣਾ ਚਾਹੁੰਦੇ ਆ? ਨੌਜਵਾਨਾਂ ਨੂੰ ਕਿਉਂ ਲੱਗਿਆ ਕਿ ਭਾਨਾ ਸਿੱਧੂ ਦੇ ਹੱਕ 'ਚ ਖੜਨਾ ਜ਼ਰੂਰੀ ਹੈ ਅੱਜ ਦੀ ਘੜੀ?
ਬੋਲ,
ਭਾਨਾ ਸਿੱਧੂ ਜੀ ਨਜਾਇਜ਼ ਫਸਾਇਆ ਗਿਆ ਜੀ, ਕਿਸੇ ਤੋਂ ਪੈਸਾ ਨਹੀਂ ਲੈਂਦਾ ਜੀ। ਆਹ ਲੋਕਾਂ ਦੇ ਬਹੁਤ ਜ਼ਿਆਦਾ ਲੱਖਾਂ ਕਰੋੜਾਂ ਪੈਸੇ ਕਢਾਏ ਜੀ ਇਹਨੇ। ਇਹਨਾਂ ਦੀ ਖਾਤਰ ਅਸੀਂ ਡੋੜ ਪਿੰਡ ਤੋਂ ਆਏ ਹਾਂ, ਜਿਹੜਾ ਫਰੀਦਕੋਟ ਜੀ ਸਾਡਾ।
ਤੁਹਾਡੇ ਸਾਹਮਣੇ ਹੈ, ਸਟੇਜ ਸਾਡੀ ਇੱਧਰਲੇ ਪਾਸੇ ਲੱਗੀ ਆ, ਬਹੁਤ ਲੱਖਾਂ ਦੇ ਹਿਸਾਬ ਨਾਲ ਦੁਨੀਆ ਬੈਠੀ ਆ। ਉਦੋਂ ਪਿਛਲੇ ਪਾਸੇ ਵੀ ਕਿਸੇ ਜਨਤਾ ਨੂੰ ਖੜਨ ਨੂੰ ਥਾਂ ਨਹੀਂ ਆ। ਤੁਸੀਂ ਦੇਖ ਰਹੇ ਆ, ਬਹੁਤ ਲੱਖਾਂ ਦੇ ਵਿੱਚ ਇਕੱਠ ਹੋਇਆ। ਇਹ ਸੱਚ ਤੇ ਹੋਇਆ ਜੀ। ਜੇ ਭਾਨਾ ਸਿੱਧੂ ਸੱਚ ਤੇ ਲੜਿਆ ਤਾਂ ਸੱਚ ਤੇ ਲੋਕ ਆਏ ਆ।
ਤੁਸੀਂ ਕਹਿੰਦੇ ਹੋ ਭਾਨਾ ਸਿੱਧੂ ਸੱਚ ਤੇ ਲੜਦਾ ਹੈ ਤੇ ਲੋਕ ਸੱਚ ਨਾਲ ਖੜੇ ਆ। ਸਰਕਾਰ ਕਹਿੰਦੀ ਸਾਡੇ ਵਰਗੇ ਹੁਣ ਤੱਕ ਇਮਾਨਦਾਰ ਕੋਈ ਨਹੀਂ ਆਇਆ, ਅਸੀਂ ਇਮਾਨਦਾਰੀ ਨਾਲ ਸਾਰੇ ਕੰਮ ਕਰੀ ਜਾਂਦੇ ਹਾਂ।
ਇਹ ਤਾਂ ਪਤਾ ਹੀ ਹੈ, ਇਹ ਤਾਂ ਪਤਾ ਹੀ ਹੈ, ਜਿਹੜਾ ਗਰੀਬਾਂ ਨੂੰ ਪਿਛਲੀਆਂ ਸਰਕਾਰਾਂ ਕੋਲ ਕੋਈ ਆਟਾ ਦਾਲ ਰਹੀ ਸੀ ਉਹ ਵੀ ਬੰਦ ਕਰਤੇ, ਜਿਹੜੇ ਅੰਗਹੀਣ ਹੈ ਉਹਨਾਂ ਦੇ ਵੀ ਉਹ ਕਾਰਡ ਬੰਦ ਕਰਤੇ ਸਰਕਾਰ ਨੇ। ਤੇ ਇਹ ਤਾਂ ਚੁਟਕਲੇ ਸੁਣਾਉਣ ਵਾਲਾ ਤੇ ਬਹੁਤ ਚੁਟਕਲੇ ਸੁਣਾ ਕੇ ਤੇ ਲੋਕਾਂ ਨੂੰ ਹਸਾ ਕੇ ਇੱਕ ਬਦਲਾਅ ਆਊਗਾ ਜੀ। ਇੱਕ ਬਦਲਾਅ ਦੇ ਵਿੱਚ ਲੋਕ ਫਸ ਗਏ, ਇੱਕ ਬਦਲਾਅ ਲਿਆਉਣ ਦੇ ਵਿੱਚ ਲੋਕਾਂ ਨੇ ਇਹ ਸਰਕਾਰ ਬਣਾਤੀ। ਤੇ ਇਹ ਸਰਕਾਰ ਨੇ ਦੂਜੀਆਂ ਸਰਕਾਰਾਂ ਨੂੰ ਬਹੁਤ ਚੰਗਾ ਅਖਵਾਤਾ, ਅਖਵਾਤ ਆਏ ਨੇ, ਫਿਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਵੇਖ ਲਓ ਹੁਣ।
ਅਖਵਾਇਆ ਵੀ ਕਾਹਦੇ ਵਾਸਤੇ ਆ, ਤੈਨੂੰ ਪਤਾ ਵੀ ਅਕਾਲੀਆਂ ਨੇ ਕੰਮ ਤਾਂ ਕੀਤਾ ਸੀ, ਮੋਟਰਾਂ ਤਾਂ ਲਾਤੀਆਂ ਸੀ, ਇਹਨਾਂ ਕੰਮ ਕੀ ਕੀਤਾ? ਕੱਲੇ ਵਿਆਹ ਹੀ ਕਰਾਏ ਆ। ਉਹ ਸਾਡਾ ਬੁੜਾ ਵੀ ਕਹਿੰਦਾ ਦੂਜਾ ਵਿਆਹ ਕਰਾਵਾਂ।
ਪਰ ਗੱਲ ਇਹ ਹੈ ਪਰ ਗੱਲ ਗੱਲ ਇਹ ਹੈ ਕਿ ਭਾਨਾ ਸਿੱਧੂ ਦੇ ਹੱਕ ਵਿੱਚ ਤੁਸੀਂ ਕਿਹੜੇ ਪਿੰਡੋਂ ਆਏ ਹੋ?
ਤਾਜੋ ਪਿੰਡਾ ਮੇਰਾ, ਜ਼ਿਲ੍ਹਾ ਬਰਨਾਲਾ।
ਤੁਹਾਨੂੰ ਲੱਗਦਾ ਕਿ ਠੱਗ ਜਿਹੜੇ ਟਰੈਵਲ ਏਜੰਟ ਲੋਕਾਂ ਨਾਲ ਮਾਰ ਰਹੇ ਆ ਠੱਗੀਆਂ?
ਉਹ ਬਾਈ ਮੇਰੀ ਗੱਲ ਸੁਣ, ਜੋ ਹਾਥੀ ਨਾਲ ਦਾ ਕੁੱਤੇ ਭੌਂਕਦੇ ਹੀ ਭੌਂਕਦੇ ਆ। ਹੁਣ ਇਹ ਹਾਥੀ ਬਣ ਗਿਆ ਸੀ, ਹੁਣ ਮੇਰੇ ਅੱਗੇ ਭੌਂਕ ਨਹੀਂ ਸੀ।
ਇਹ ਕਿਸੇ ਹਿਸਾਬ ਨਾਲ ਦੱਬਿਆ ਨਹੀਂ ਜਾਂਦਾ ਸੀ। ਜੇ ਹੁਣ ਚੈਨੀ ਚੋਰ ਕਹਿੰਦੇ ਆ, ਦਸ ਦਸ ਲੱਖ ਦੀ ਹੋਊਗੀ, ਪੰਦਰਾਂ ਦੀ ਹੋਊਗੀ, ਜੇ ਕਰੋੜਾਂ ਰੁਪਇਆ ਦਵਾਤਾ ਵੀਹ ਤੋਲੇ ਮੈਂ ਦਿੰਨਾ, ਵੀਹ ਤੋਲੇ ਮੈਂ ਤਾਂ ਘਰੋਂ ਦਿੰਨਾ। ਤਾਜੋ ਪਿੰਡਾ ਪੜਦਾ ਮੁੰਡਾ, ਵੀਹ ਤੋਲੇ ਮੈਂ ਦਿੰਨਾ ਸਾਡੇ ਘਰੋਂ। ਜੇ ਕਹਿੰਦਾ ਚੰਨੀ ਚੋਰ ਆ, ਕੱਲ ਨੂੰ ਕਹਿਣਗੇ ਮੇਰਾ ਮੋਟਰਸਾਈਕਲ, ਮੈਂ ਮੋਟਰਸਾਈਕਲ ਚੋਰ ਆ।
ਜਿਹੜੇ ਭਾਨਾ ਸਿੱਧੂ ਤੇ ਤਿੰਨ ਪਰਚੇ ਪਿਛਲੇ ਦੋਵਾਂ ਮਹੀਨਿਆਂ 'ਚ ਹੋਏ ਆ, ਤੁਹਾਨੂੰ ਲੱਗਦਾ ਗਲਤ ਹੋਇਆ?
ਲੈ ਇਹ ਪਰਚੇ ਤਾਂ ਮੈਂ ਮੈਨੂੰ ਫੜ ਕੇ ਇੱਥੇ ਕਰਦੇ, ਤੂੰ ਬੋਲੀ ਜਾਂਦਾ ਸੀ ਉੱਥੇ, ਤੇਰੇ ਮੇਰੇ ਤੇ ਪਰਚਾ ਕਰ ਦੇਣਗੇ।
ਅੱਜ ਕੱਲ ਜਿਹੜਾ ਬੋਲਦਾ ਪਰਚਾ ਹੁੰਦਾ।
ਉਹ ਪਰ ਉਹ ਤਾਂ ਪਤਾ ਹੀ ਆ। ਤੂੰ ਐਂ ਦੱਸ ਕਿਹੜੇ ਤੇ ਨਹੀਂ ਹੋਇਆ? ਕਿਹੜੇ ਇੱਕ ਪਹਿਲਾਂ ਪਹਿਲਾਂ ਸੀ ਉਹ ਆਹ, ਉਹਨੂੰ ਮੈਂ ਜਾਣਦਾ ਨਹੀਂ ਬਾਈ, ਉਹ ਵੀ WhatsApp ਵੇਖ ਚੱਲਦਾ ਸੀ, ਉਹ ਪਹਿਲੀ ਦਬਾਤਾ ਸੀ।
lakha sidhana.
ਤੇ ਮੇਰੀ ਗੱਲ ਸੁਣ ਬਾਈ, ਜੇ ਇਹਨੂੰ ਪਤਾ ਵੀ ਕ- ਜਦੋਂ ਬਾਦਲ ਨੂੰ ਅਗਲਾ ਭਾਬੋ ਭਾਬੀ ਕਹਿੰਦਾ ਸੀ ਹਰਸਿਮਰਤ ਕੌਰ, ਜਾਂ ਕੈਪਟਨ ਦੀ ਘਰ ਵੀ ਆਸ਼ਕ ਕਹਿੰਦਾ ਸੀ, ਉਹਨਾਂ ਨੂੰ ਤਾਂ ਪਤਾ- ਪਤਾ ਸੀ ਵੀ ਕੀੜੇ ਮਕੌੜੇ ਭੌਂਕੀ ਜਾਂਦੇ ਆ। ਇਹ ਕੀੜੇ ਮਕੌੜੇ 'ਚ ਉੱਠਿਆ ਹੋਇਆ, ਇਹਨੂੰ ਪਤਾ ਫਲਾਨਾ ਕੀੜਾ ਐ ਬੋਲੂ, ਫਲਾਨਾ ਐ ਬੋਲੂ, ਉਹਨੂੰ ਹੀ ਦੱਬ ਲੈਂਦਾ। ਐ ਦੱਬੇ ਜਾਂਦੇ ਕਿ ਉਹ ਕੀੜਿਆਂ ਦਾ ਇਕੱਠ ਹੋ ਜਾਏ। ਤੈਨੂੰ ਪਤਾ ਕਿੱਥੇ ਦਾਣਾ ਦਾਣਾ ਵੀ ਚੱਕ ਕੇ ਲਿਆਉਂਦੇ ਆ।
ਤੁਸੀਂ ਦੇਖੋ ਜਿਵੇਂ ਨੌਜਵਾਨ ਵੀ ਗੁੱਸੇ 'ਚ ਆਏ ਫਿਰਦੇ ਆ, ਕਹਿੰਦੇ ਕਿ ਇੱਕ ਧੱਕਾ ਹੋ ਰਿਹਾ। ਤੁਸੀਂ ਕੀ ਸਮਝਦੇ ਹੋ?
ਇਹ ਇਹਦੇ ਪਿੱਛੇ ਬਾਈ ਜੀ ਇੱਕ ਹੋਰ ਵੀ ਲੌਜਿਕ ਹੈ, ਇਹਦੇ ਪਿੱਛੇ ਹੋਰ ਵੀ ਲੌਜਿਕ ਹੈ। ਜਿਹੜੀਆਂ ਕਿ ਸਰਕਾਰ ਦੀਆਂ ਨੀਤੀਆਂ ਨਾ, ਇਹ ਦਿੱਲੀ ਤੋਂ ਚੱਲ ਰਹੀ ਹੈ ਸਰਕਾਰ। ਮੇਰਾ ਪਿੰਡ ਕੋਟਭਾਗ ਤੋਂ ਅਸੀਂ ਦੋ ਗੱਡੀਆਂ ਲੈ ਕੇ ਆਏ ਹਾਂ, ਬਠਿੰਡਾ ਜ਼ਿਲ੍ਹਾ। ਇਹਦੇ ਪਿੱਛੇ ਹੋਰ ਲੌਜਿਕ ਹੈ, ਸਰਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਇੱਕ ਬੰਦਾ ਦੋ ਕਰੋੜ ਇੱਕ ਕਰੋੜ ਸੱਠ ਲੱਖ ਰੁਪਏ ਉਹਨਾਂ ਨੇ ਵਾਪਸ ਕਰਾਇਆ, ਲਗਭਗ ਨੇੜੇ ਤੇੜੇ, ਅੰਦਾਜ਼ਾ ਨਹੀਂ, ਤੇ ਉਹ ਵਾਪਸ ਕਰਾਇਆ। ਉਹਦੇ ਆਪਣੇ ਲੋਕ ਤਾਂ ਪਤਾ, ਪੰਜਾਬ ਦੇ ਲੋਕਾਂ ਨੂੰ ਪਤਾ ਵੀ ਭਾਨਾ ਸਿੱਧੂ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਜਿੱਦਾਂ ਤੁ- ਤੁਸੀਂ ਮੀਡੀਆ ਚਲਾਉਂਦੇ ਹੋ, ਦੂਸਰੇ ਸਟੇਟਾਂ ਦੇ ਮੀਡੀਆ 'ਚ ਉਹਨਾਂ ਨੂੰ ਸਰਦਾਰਾਂ ਨੂੰ ਚੋਰ ਦਾ ਕਿਰਦਾਰ ਬਣਾ ਕੇ ਪੇਸ਼, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਉਹ ਸੋਚਦੇ ਆ ਅਰੇ ਬਾਨਾ ਸਿੱਧੂ ਯਾਰ ਇਹ ਇਹ ਚੈਨੀ ਵੀ ਚਲਾ ਲਈ ਸਰਦਾਰ ਨੇ, ਮਤਲਬ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕੋਈ ਹੋਰ ਕੋਈ ਖ- ਦੂਜੀ ਗੱਲ ਕੋਈ ਨਹੀਂ।
ਤੇ ਸਰਕਾਰ ਨੂੰ ਤੁਹਾਨੂੰ ਕੀ ਸਮਝਦੇ ਹੋ, ਇੰਨਾ ਡਰ ਕਿਉਂ ਲੱਗਦਾ ਭਾਨਾ ਸਿੱਧੂ ਵਰਗੇ?
ਸੱਚੇ ਬੰਦੇ ਤੋਂ ਡਰ ਲੱਗਦਾ ਜੀ, ਸੱਚਾ ਬੰਦਾ। ਜਿਹੜੇ ਜਿਹੜੇ ਏਜੰਟ ਹੈ, ਇਹ ਬਹੁਤ ਵੱਡਾ ਗਰੋਹ ਹੈ। ਜਿਹੜਾ ਏਜੰਟ ਪੁਣਾ ਬਹੁਤ ਵੱਡਾ ਗਰੋਹ ਹੈ, ਇਹ ਸਰਕਾਰਾਂ ਨਾਲ ਮਿਲੀ ਭੁਗਤ ਨਾਲ ਚੱਲਦਾ ਕੰਮ, ਐਦਾਂ ਤਾਂ ਨਹੀਂ ਚੱਲ ਸਕਦਾ। ਇਹ ਚੜਾਵੇ ਚੜਦੇ ਹੀ ਚੜਾਵੇ
ਚੜਾਵਾ ਚੜਦਾ ਵੀਰੇ, ਚੜਾਵਾ ਚੜਾਵਾ ਚੜਦਾ ਵੀਰੇ ਸਰਕਾਰਾਂ ਨੂੰ, ਠੀਕ ਹੈ? ਤਾਂ ਹੀ ਤਾਂ ਇਹ ਕੁਝ ਹੋ ਰਿਹਾ। ਮੇਰੇ ਮੰਨ ਲਓ ਪਹਿਲਾਂ ਸਿੱਧੂ ਮੂਸੇ ਵਾਲੇ ਵੀਰ ਨਾਲ ਹੋ ਗਿਆ, ਦੀਪ ਸਿੱਧੂ ਵੀਰ ਨਾਲ ਹੋ ਗਿਆ, ਤੁਹਾਨੂੰ ਵੀ ਪਤਾ ਨੰਗਲ ਲੰਬੀ ਨੇ ਕੀ ਹੋਇਆ ਕੁਝ ਹੋਇਆ। ਭਾਨੇ ਸਿੱਧੂ ਨਾਲ ਵੀ ਕਿੱਡਾ ਨਾਮ ਆ ਵੀਰੇ YouTube ਤੇ ਕਿੱਡਾ।
ਮਤਲਬ ਜਿਹੜਾ ਥੋੜਾ ਜਿਹਾ ਵੱਖਰੀ ਲਾਈਨ ਤੇ ਚੱਲਦਾ ਹੈ ਉਹਨੂੰ ਵੀ ਬਤਾ ਦਿੰਦਾ।
ਹਾਂ, ਉਹਨੂੰ ਦਬਾਉਣਗੇ ਹੀ ਦਬਾਉਣਗੇ ਵੀਰੇ, ਸੱਚ ਆ।
ਸੱਚ ਤੇ।
ਪਿੰਡ 'ਚ ਜਾ ਕੇ ਇਕੱਲੇ ਇਕੱਲੇ ਨਾਂ ਤੋਂ ਘਰ ਤੋਂ ਪੁੱਛ ਲਓ ਭਾਨਾ ਸਿੱਧੂ ਕੀ ਚੀਜ਼ ਆ। ਕਿਸੇ ਤੋਂ ਕੋਈ ਚਾਹ ਦਾ ਗਲਾਸ ਨਹੀਂ ਪੀਤਾ ਵੀਰੇ ਅਜੇ ਤੱਕ ਉਹਨੇ।
ਹਾਂ, ਤੁਸੀਂ ਕਿੱਥੋਂ ਆ?
ਵੀਰੇ ਅਸੀਂ ਪਟਿਆਲੇ ਤੋਂ ਸਪੈਸ਼ਲ ਭਾਨੇ ਵੀਰ ਕਰਕੇ ਹੀ ਆਏ ਆ।
ਹਾਂ, ਹੂੰ,
ਬੁੱਧਵਾਰ ਨੂੰ ਬਈ ਆਪ
ਬਾਈ ਮੇਰੇ ਘਰ ਵਾਲੇ ਨੇ ਭੇਜਿਆ, ਉਹਨੇ ਕਿਤੇ ਮਿਲਿਆ ਮੈਨੂੰ, ਕਹਿੰਦੀ ਜਦੋਂ ਜੇਲ੍ਹ ਚੋਂ ਆ ਗਿਆ ਮੈਨੂੰ ਮਿਲਿਆ ਕੇ ਲਈ, ਮੈਨੂੰ ਇੱਕ ਮੁੰਡਾ ਜੱਗੋ ਖੱਟਿਆ, ਮੈਨੂੰ ਮੁੰਡੇ ਸੌ।
ਤੁਹਾਡੇ ਪਰਿਵਾਰ ਵਾਲੇ ਕਹਿੰਦੇ।
ਮੇਰੀ ਘਰ ਵਾਲੀ ਖੁਦ ਮੈਨੂੰ ਉਸੇ ਨਹੀਂ ਭੇਜਿਆ, ਕਹਿੰਦੀ ਜਿਹੜਾ ਸੋਨਾ ਮੈਨੂੰ ਪਾਇਆ ਦਸ ਪੰਦਰਾਂ ਤੋਲੇ, ਕਹਿੰਦੀ ਜੇ ਭਾਨੇ ਚੋਰ ਚੋਰੀ ਨਾ ਲੈਂਦੇ ਆ, ਕਹਿੰਦੀ ਤੂੰ ਕਹਿ ਕੇ ਆਈ, ਕਹਿੰਦੀ ਵੀਹ ਤੋਲੇ ਮੈਂ ਆਪਦੇ ਕੋਲੋਂ ਦਊਂਗੀ। ਮੇਰੀ ਘਰ ਵਾਲੀ ਸਪੈਸ਼ਲ ਤੋਂ ਮੈਨੂੰ ਮੁੰਡੇ ਸੌ, ਐਡੀ ਵੱਡੀ ਗੱਲ ਤਾਂ ਨਹੀਂ।
ਹੂੰ, ਮਤਲਬ ਲੋਕ ਇੱਥੋਂ ਤੱਕ ਨਾਲ ਖੜੇ ਆ।
ਫੇਰ ਨੰਬਰ ਦੋ, ਹਾਂ ਨੰਬਰ ਦੋ, ਉਹ bhagwant mann, ਖੜ ਜਾ ਬਾਈ, ਮੇਰੀ ਗੱਲ ਸੁਣ ਲੈ, ਫੇਰ ਸੁਣਾ ਦਿਓ। bhagwant mann ਕਿਉਂ ਸਰਕਾਰ ਬਣਾ ਗਿਆ ਸੀ? ਪਹਿਲਾਂ ਸਾਡੇ ਪਿੰਡ ਤਾਜੋ ਆਇਆ ਕੁਰਸੀ ਲੈ ਕੇ, ਕਹਿੰਦਾ ਮੈਨੂੰ ਸਿਕਿਉਰਿਟੀ ਲੋੜ ਨਹੀਂ, ਕਹਿੰਦਾ ਉਹ ਕੁਰਸੀ ਖੜ ਕੇ ਬਿਆਨ ਦੇ ਗਿਆ ਜਿਵੇਂ ਅਸੀਂ ਦੇਈ ਜਾਂਦੇ ਅੱਜ। ਜੇ ਦੇ ਗਿਆ ਭਾਈ, ਲੋਕਾਂ ਨੂੰ ਆਏ ਸੀ ਇਹ ਤਾਂ ਆਪਣੇ ਪਿੰਡਾਂ ਦਾ ਮੁੰਡਾ ਵੀ ਸਾਰਾ ਕੰਮ ਲੋਟ ਕਰਾਊਗਾ। ਉਹ ਭਾਈ ਚੱਲ ਪਏ ਕੰਮ ਹੌਲੀ ਹੌਲੀ ਹੌਲੀ। ਜਿਹੜਾ ਬਾਦਲ ਦੀ ਘਰ ਵਾਲੀ ਜਿੱਤੀ ਸੀ ਹਰਸਿਮਰਤ ਕੌਰ, ਤਾਂ ਸਿਕਿਉਰਿਟੀ ਲੈਤੀ ਸੀ। ਕੈਪਟਨ ਦੇ ਘਰ ਵਾਲੀ ਜਿੱਤੀ ਤਾਂ ਸਿਕਿਉਰਿਟੀ ਲੈਤੀ ਸੀ। ਉਹ ਮੇਰੇ ਵਰਗੇ ਕੋਲੇ ਵੀ ਨਹੀਂ ਖੜਨ ਦਿੰਦਾ। ਮੈਂ ਸਹੁੰ ਖਾਣਾ, ਮੈਂ ਝਾੜੂ ਨੂੰ ਵੋਟਾਂ ਪਾਈਆਂ ਸੀ।
ਜਦੋਂ ਇਸ ਤਰ੍ਹਾਂ ਦਾ ਕੋਈ ਸਵਾਲ ਕਰਦਾ, ਸੀਐਮ ਸਾਹਿਬ ਕਹਿੰਦੇ ਆ ਕਿ ਪਰਿਵਾਰਾਂ ਵੱਲ ਨਾ ਜਾਇਆ ਕਰੋ, ਮੇਰੇ ਨਾਲ ਗੱਲ ਕਰੋ।
ਉਹ ਗੱਲ ਕੀ ਕਰਾਂ, ਗੱਲ ਤਾਂ ਕਰਨ ਜੋਗਰੇ ਨਹੀਂ ਸਾਨੂੰ ਤਾਂ। ਮੈਂ ਕੋਲ ਇੱਥੇ ਇੱਧਰ ਲੰਘਦਾ bhagwant mann, ਦਸ ਕਿਲੋਮੀਟਰ ਪਰੇ ਖੜਾ ਹੁੰਦਾ, ਅੱਗੇ ਨੇੜੇ ਤਾਂ ਬਾਈ ਜਾਂਦੀ, ਬਾ- ਕੈਪਟਨ ਵਰਗੇ ਦੇਖ ਤਾਂ ਲੈਂਦੇ ਸੀ।
ਹੁਣ ਨੇੜੇ ਨਹੀਂ ਲੰਘਦੇ।
ਉਹ ਜਹਾਜ਼ ਹੀ ਲੰਘ ਜਾਂਦੇ ਹੁਣ ਤਾਂ। ਜਹਾਜ਼ ਤੇ ਜਹਾਜ਼ ਕਿਹਦਾ? ਪੰਜਾਬ ਦਾ। ਪਰ ਕੇਜਰੀਵਾਲ ਝੂਟੇ ਲੈਂਦਾ ਪੰਜਾਬ ਦੇ ਹੱਥ ਤੇ, ਕਹਿੰਦੇ ਪੰਜਾਬ ਤੇ ਕਰਜ਼ਾ ਆ ਗਿਆ। ਉਹ ਕਰਜ਼ਾ ਵੀ ਮੈਂ ਮਾਫ ਕਰ ਸਕਦਾ, ਉਹ ਤਾਂ ਮੁੱਖ ਮੰਤਰੀ ਆ, ਮੈਂ ਪਿੰਡੋਂ ਉੱਠਿਆ ਹੋਇਆ ਮੁੰਡਾ, ਕਰਜ਼ਾ ਮੈਂ ਮਾਫ ਕਰ ਸਕਦਾ। ਜਿਹੜੇ ਜੇਲ੍ਹਾਂ 'ਚ ਮੋਟਰਸਾਈਕਲ ਖੜਿਆ, ਗੱਡੀਆਂ ਖੜਿਆ, ਤਿੰਨ ਤਿੰਨ ਦਿਨਾਂ ਦੀ ਮੋ- ਤਿੰਨ ਮਹੀਨੇ ਮੋਹਲਤ ਦੇ ਦੇਣਾ। ਜਿੰਨਾ ਗੱਡੀਆਂ ਉਹਨੂੰ ਕਹੇ ਤਿੰਨ ਮਹੀਨੇ ਛੜਾਈ ਜਾਣਾ, ਛਡਾ ਲੈਣਾ, ਨਹੀਂ ਉਹ ਗਵਰਨਮੈਂਟ ਖਾਤੇ ਜਾਊਗੀ, ਉਹ ਲੋਨ ਉਹ ਕਰਾ ਦੇਣਾ। ਉਹ ਉਹਨਾਂ ਪੈਸੇ ਕਿੰਨਾ ਹੋਊਗਾ ਦੱਸ? ਜਿਹੜੇ ਪੰਚਾਇਤੀ ਜ਼ਮੀਨਾਂ ਪਈਆਂ, ਇਹਦਾ ਕਹਿੰਦੇ ਕਰਜ਼ੇ ਸਾਨੂੰ। ਮੇਰੇ ਘਰ ਦੇ ਮੂਹਰੇ ਸ਼ਾਮਲਾਟ, ਮੇਰੇ ਕੇਸ ਚੱਲਦਾ ਦੋ ਹਜ਼ਾਰ ਸੋਲਾਂ ਦਾ, ਉਹ ਕੇਸ ਮੈਂ ਦੋ ਵਾਰ ਜਿੱਤ ਗਿਆ। ਉਹ ਗਾਹਾਂ ਕਰਦੇ, ਉਹ ਪੰਜਾਹ ਕਿੱਲੇ ਵਾਲਾ, ਮੈਂ ਢਾਈ ਕਿੱਲੇ ਵਾਲਾ। ਜੱਜ ਵੀ ਨਹੀਂ ਸੁਣਦੇ ਕਿਸੇ ਗੱਲ।
ਮਤਲਬ ਮਾੜੇ ਬੰਦੇ ਦੀ ਅੱਜ ਵੀ ਨਹੀਂ ਸੁਣੀ ਜਾ ਰਹੀ।
ਕਿੱਥੇ ਚੱਲ? ਮੇਰਾ ਦੋ ਹਜ਼ਾਰ ਸੋਲਾਂ ਕੇਸ ਚੱਲਦਾ, ਗੁਰੂ ਨੇ ਪਵਾਇਆ ਸੀ ਅਕਾਲੀ ਦਲ ਨੇ, ਮੈਂ ਕਾਂਗਰਸ ਬੰਦਾ ਸੀ, ਇਹ 'ਚ ਝਾੜੂ ਨੂੰ ਵੋਟਾਂ ਪਾਈਆਂ। ਕਿਉਂ ਵੀ ਆਪਾਂ ਆਮ ਬਦਲਾਅ ਕਰਕੇ। ਪਹਿਲਾਂ ਸਾਰੀ ਉਮਰ ਕਾਂਗਰਸ ਨੂੰ ਪਾਈ ਆ, ਮੈਂ ਅਕਾਲੀ ਨੂੰ ਪਾਈਆਂ ਨਹੀਂ। ਪਰ ਅਕਾਲੀ ਅਕਾਲੀ ਨੇ ਕੰਮ ਵੀ ਚੰਗੇ ਕੀਤੇ ਆ, ਕੋਈ ਮਾੜਾ ਅਕਾਲੀ ਨਹੀਂ। ਮੈਂ ਗੱਲ ਕਰ ਜਿਹੜਾ ਖੜ ਜਾ ਬਾਈ, ਜਿਹੜਾ ਚੇਅਰਮੈਨ ਬਣਾ ਤੇ ਪ੍ਰਧਾਨ ਬਣਾ ਤੇ ਇਹਨਾਂ ਨੇ ਗੁੰਡਾਗਰਦੀ ਕਰਤੀ। ਬਾਦਲ ਨੇ ਕਿਹੜਾ ਕੰਮ ਮਾੜਾ ਕੀਤਾ ਸੀ? ਮੋਟਰਾਂ ਟਿੱਬਿਆਂ ਤੇ ਲਵਾਤੀਆਂ ਸੀ। ਮੈਂ ਬਾਦਲ ਨੂੰ ਵੋਟ ਵੀ ਨਹੀਂ ਪਾਈ।
ਤੁਸੀਂ ਦੇਖ ਸਕਦੇ ਹੋ ਕਿ ਭਾਨਾ ਸਿੱਧੂ ਦੇ ਹੱਕ ਵਿੱਚ ਇੱਕ ਵਾਰੀ ਆ ਨਾਲ ਦੀ ਤਸਵੀਰ ਵੀ ਦੇਖ ਲਓ, ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ ਵਿੱਚ ਆਏ ਆ ਲੋਕ, ਨਾਅਰੇਬਾਜ਼ੀ ਵੀ ਹੋ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਭਾਨਾ ਸਿੱਧੂ ਦੇ ਹੱਕ 'ਚ ਅਸੀਂ ਵੱਖਰੀਆਂ ਵੱਖਰੀਆਂ ਥਾਵਾਂ ਤੇ ਆਏ ਆ ਔਰ ਭਾਨਾ ਸਿੱਧੂ ਤੇ ਜਿਹੜੇ ਪਰਚੇ ਪਏ ਆ ਸਰਾਸਰ ਗਲਤ ਨੇ ਤੇ ਸਰਕਾਰ ਧੱਕਾ ਕਰ ਰਹੀ ਹੈ। ਸੀਐਮ bhagwant mann ਸਾਡੇ ਵਿੱਚੋਂ ਸੀ, ਆਮ ਸੀ, ਤਾਂ ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ। ਲੋਕ ਕੀ ਸੋਚਦੇ ਸਮਝਦੇ, ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਜ਼ਿਲ੍ਹਾ ਬਰਨਾਲਾ।